ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਬੂੰਦ ਬੂੰਦ ਪੰਜਾਬ ਦਾ ਸਾਡੇ ਸਾਹਿਬ ਦਾ, ਬੂੰਦ ਬੂੰਦ ਪੰਜਾਬ ਦਾ ਨਹੀਂ ਤੁਹਾਡੇ ਸਾਹਿਬ ਦਾ। ਪਾਣੀ ਤੇ ਪੰਜਾਬ ਉੱਪਰ ਪੰਜਾਬੀਆਂ ਦਾ ਹੱਕ, ਬੂੰਦ ਬੂੰਦ ਪੰਜਾਬ ਦਾ ਨਹੀਂ ਤੁਹਾਡੇ ਸਾਹਿਬ ਦਾ, ਬੂੰਦ ਬੂੰਦ ਪੰਜਾਬ ਦਾ ਨਹੀਂ ਤੁਹਾਡੇ ਸਾਹਿਬ ਦਾ, ਬੂੰਦ ਬੂੰਦ ਪੰਜਾਬ ਦਾ ਨਹੀਂ ਤੁਹਾਡੇ ਸਾਹਿਬ ਦਾ। ਮੋਦੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ। ਬੂੰਦ ਬੂੰਦ ਪੰਜਾਬ ਦਾ ਨਹੀਂ ਤੁਹਾਡੇ ਸਾਹਿਬ ਦਾ, ਬੂੰਦ ਬੂੰਦ ਪੰਜਾਬ ਦਾ ਨਹੀਂ ਤੁਹਾਡੇ ਸਾਹਿਬ ਦਾ।
ਅੱਜ ਸਾਡੇ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜੇ ਪ੍ਰੋਟੈਸਟ ਹੋ ਰਹੇ ਆ, ਇਹ ਸਾਡੀ ਭਾਜਪਾ ਸਰਕਾਰ ਜਿਹੜੀ ਕੇਂਦਰ ਦੀ ਸਰਕਾਰ ਵੱਲੋਂ ਸਾਡੇ ਪਾਣੀਆਂ ਦੇ ਮੁੱਦਿਆਂ ਦੇ ਉੱਤੇ ਅੱਜ ਦੋਗਲੀ ਨੀਤੀ ਅਪਣਾਈ ਜਾ ਰਹੀ ਹੈ। ਅੱਜ ਸਾਡਾ ਪੰਜਾਬ ਦੇ ਵਿੱਚੋਂ ਬਹੁਤ ਕੁਝ ਭਾਜਪਾ ਨੇ ਖੋਹ ਲਿਆ, ਲੇਕਿਨ ਕੇਵਲ ਤੇ ਕੇਵਲ ਸਾਡੇ ਕੋਲੇ ਪਾਣੀ ਬਚੇ ਨੇ। ਅੱਜ ਸਾਡੇ ਪੰਜਾਬ ਦੇ ਪਾਣੀਆਂ ਨੂੰ ਵੀ ਭਾਜਪਾ ਜਿਹੜੀ ਹੈ ਉਹ ਖੋਹਣਾ ਚਾਹੁੰਦੀ ਹੈ। ਅੱਜ ਜੋ ਇਹਨਾਂ ਦੇ ਵੱਲੋਂ ਮੋਦੀ ਸਰਕਾਰ ਦੀ ਸਹਿ ਦੇ ਉੱਪਰ ਬਣੀ ਹੋਈਆਂ ਇਹਨਾਂ ਕਮੇਟੀਆਂ ਵੱਲੋਂ ਜੋ ਪੰਜਾਬ ਦੇ ਵਿਰੋਧੀ ਫੈਸਲੇ ਕੀਤੇ ਜਾ ਰਹੇ ਨੇ, ਅੱਜ ਅਸੀਂ ਇਕੱਠੇ ਹੋ ਕੇ ਪੂਰੇ ਪੰਜਾਬ ਦੇ ਵਿੱਚ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ। ਔਰ ਜੇਕਰ ਇਸੇ ਤਰ੍ਹਾਂ ਹੀ ਭਾਜਪਾ ਆਪਣੀਆਂ ਨੀਤੀਆਂ ਚਲਾਊਗੀ ਤਾਂ ਪੰਜਾਬ ਦੇ ਲੋਕ ਜਿਹੜੇ ਹੈ ਉਹ ਸੜਕਾਂ ਤੇ ਆਉਣ ਲਈ ਮਜਬੂਰ ਹੋਣਗੇ ਜੀ।